ਹਾਂ ਦੱਸ।
ਉਹ ਭਾਬੀ ਜੀ, ਸਹੇਲੀ ਦਾ ਫੋਨ ਆਉਣ ਡਿਆ ਸੀ ਨਾ, ਮੈਂ ਗਈ ਨਹੀਂ ਨਾ ਇੰਨੇ ਦਿਨ ਕਾਲਜ, ਉਹੀ ਪੁੱਛਣ ਡਈ ਸੀ, ਕਹਿੰਦੀ ਤੂੰ ਆਈ ਕਿਉਂ ਨਹੀਂ।
ਅੱਛਾ ਠੀਕ ਆ, ਮੈਂ ਪਤਾ ਨਹੀਂ ਕਿਹਦਾ ਫੋਨ ਆ ਗਿਆ ਵਾ, ਮੈਂ ਕਿ ਪਤਾ ਲੈਣ ਵਾਲੇ ਦਾ ਆ ਗਿਆ ਹੋਣਾ ਵਾ, ਚਲ ਮੈਂ ਵੀ ਗੱਲ ਕਰ ਹੀ ਲੈਨੀ ਆ। ਤੇ ਆਹ ਖਲਾਰਾ ਖਲੂਰਾ ਜਿਹਾ ਥੋੜਾ ਬਹੁਤਾ ਪਿਆ ਵਾ ਤੇ ਆਪਾਂ ਚੁੱਕ ਲਈਏ ਤੇ ਨਹਾ ਧੋ ਕੇ ਤੇ ਘੜੀ ਤੂੰ ਵੀ ਲੰਮੀ ਪੈ, ਥੱਕ ਗਏ ਇੰਨੇ ਦਿਨ ਜਾਗ ਜਾਗ ਕੇ, ਕਦੀ ਇੱਥੇ ਬਹਿ ਕਦੀ ਉੱਥੇ ਬਹਿ, ਕਦੀ ਕੋਈ ਆ ਗਿਆ ਕਦੀ ਕੋਈ ਆ ਗਿਆ।
ਨਹੀਂ ਕੋਈ ਨਹੀਂ ਭਾਬੀ ਜੀ, ਮੈਂ ਖਲਾਰੇ ਚੁੱਕਦੀ ਆ, ਤੁਸੀਂ ਰੈਸਟ ਕਰ ਲਓ, ਜੇ ਕੋਈ ਆਇਆ ਗਿਆ ਤੇ ਤੁਹਾਨੂੰ ਹੀ ਕੋਲ ਬਹਿਣਾ ਪੈਣਾ ਵਾ। ਕੋਈ ਨਹੀਂ ਭਾਬੀ ਜੀ, ਮੇਰੀ ਕੋਈ ਨਹੀਂ, ਤੁਸੀਂ ਵੀਰ ਜੀ ਦੀ ਬਹੁਤ ਟੈਨਸ਼ਨ ਲੈਂਦੇ ਰਹੇ ਆ।
ਚੱਲ ਠੀਕ ਆ, ਕੋਈ ਗੱਲ ਨਹੀਂ, ਮੈਂ ਪੈ ਜਾਊਂਗੀ ਲੰਮੀ। ਤੂੰ ਮੈਨੂੰ ਇਹ ਦੱਸ, ਤੂੰ ਕਾਹਤੋਂ ਇੰਨੀ ਡਰੀ ਡਰੀ ਆ? ਆਇਆ ਤਾਂ ਸਹੇਲੀ ਦਾ ਫੋਨ ਆ, ਤੇਰੇ ਕਾਹਤੋਂ ਰੰਗ ਉੱਡੇ ਪਏ ਆ?
ਨਹੀਂ ਭਾਬੀ, ਡਰੀ ਨਹੀਂ ਤੇ ਨਾ ਮੇਰੇ ਰੰਗ ਹੀ ਉੱਡਿਆ, ਬਸ ਉਹ ਕਾਲਜ ਬਾਰੇ ਪੁੱਛਣ ਡਈ ਸੀ ਤੇ ਵੀਰ ਬਾਰੇ ਪੁੱਛਣ ਡਈ, ਉਹੀ ਸੋਚ ਕੇ ਨਾ ਮੇਰੇ ਮਨ 'ਚ ਡਰ ਜਿਹਾ ਆ ਗਿਆ ਵੀ ਜੇ ਕਿਤੇ ਕੁਝ ਹੋ ਜਾਂਦਾ ਉਹਦੇ ਨਾਲ ਇਹੀ ਗੱਲਾਂ ਕਰਨ ਡਈ ਹਾਂ।
ਚੱਲ ਗੁਰਮੀਤ, ਹੋਇਆ ਤੇ ਨਹੀਂ ਨਾ, ਮਹਾਰਾਜ ਨੇ ਸਾਡਾ ਭਲਾ ਕਰਤਾ ਈ ਓ।
ਬਸ ਇਹੀ ਤੇ ਭਾਬੀ ਜੀ ਸੋਚ ਵਿਚਾਰ ਮਨ 'ਚ ਆਉਂਦੀ ਆ। ਕੋਈ ਨਹੀਂ, ਤੁਸੀਂ ਚੱਲੋ, ਮੈਂ ਕਰ ਲੈਨੀ ਆ।
ਚੱਲ ਠੀਕ ਆ, ਆ ਜਾ ਫਿਰ।
ਸ਼ੁਕਰ ਆ ਰੱਬਾ, ਬਚਾ ਲਿਆ ਈ। ਅੱਜ ਹੀ ਗੱਲ ਕੀਤੀ ਪਹਿਲੇ ਦਿਨ, ਅੱਜ ਹੀ ਭਾਬੀ ਆ ਗਈ। ਉੱਪਰੋਂ ਮੈਨੂੰ ਕਹਿੰਦੀ ਆ ਤੇਰਾ ਰੰਗ ਉੱਡਿਆ ਉੱਡਿਆ ਕਿੱਦਾਂ ਵਾ।
ਕੁੜੇ ਬਲਜੀਤ, ਬਲਜੀਤ।
ਹਾਂਜੀ ਚਾ- ਹਾਂਜੀ ਚਾਚੀ ਜੀ, ਆ ਜਾਓ, ਲੰਘ ਆਓ।
ਪੁੱਤ ਘਰੇ ਹੀ ਆ?
ਹਾਂਜੀ ਘਰੇ ਹੀ ਆ।
ਆ ਮੈਂ ਦੋ ਤਿੰਨ ਵਾਰੀ ਆਈ ਆ ਤੇ ਜਿੰਦੇ ਲੱਗੇ ਵੇਖ ਕੇ ਨਾ ਤੇ ਮੁੜ ਜਾਂਦੀ ਰਹੀ ਆ।
ਕੀ ਕਰਨਾ ਸੀ ਫਿਰ ਚਾਚੀ ਜੀ, ਤੁਹਾਨੂੰ ਪਤਾ ਹੀ ਆ ਫਿਰ ਜਿੰਨੇ ਕਿ ਜੀ ਹੈਗੇ ਘਰ ਉਹ ਫਿਰ ਸਾਰੇ ਹਸਪੀਟਲ ਹੀ ਤੇ ਘਰ ਫਿਰ ਜਿੰਦੇ ਹੀ ਲਾਉਣੇ। ਹੁਣ ਗੁੜ ਗੁੜ ਘੱਟਾ ਚੜ ਗਿਆ ਕਿਤੇ, ਮੈਂ ਉਹ ਡਈ ਹਾਂ ਸਾਫ਼ ਕਰਨ ਡੱਬੇ ਡੁੱਬੇ।
ਪੁੱਤ ਮੈਂ ਤਾਂ ਰਘਬੀਰ ਦਾ ਪਤਾ ਲੈਣ ਆਈ ਹਾਂ, ਦੋ ਤਿੰਨ ਵਾਰੀ ਆਈ, ਜੇ ਮੈਂ ਵੇਖ ਕੇ ਫਿਰ ਮੁੜ ਜਾਂਦੀ ਰਹੀ। ਅੱਜ ਮੈਂ ਕਿਹਾ ਮੈਂ ਵੇਖ ਕੇ ਆਵਾਂ ਵੀ ਆਏ ਵੀ ਆ ਕਿ ਨਹੀਂ ਆਏ ਅਜੇ।
ਹਜੇ ਅ- ਅ, ਚਾਚੀ ਜੀ ਅੱਜ ਹੀ ਛੁੱਟੀ ਮਿਲੀ ਆ, ਸਵੇਰੇ ਸਵੇਰੇ ਛੁੱਟੀ ਉਹਨਾਂ ਦੇਤੀ ਸੀ। ਮੈਂ ਤਾਂ ਆਖਿਆ ਵੀ ਮੈਂ ਤਰਲ ਮਿੰਨਤਾਂ ਹੀ ਕੱਢਿਆ, ਮੈਂ ਕਿਹਾ ਵੀ ਘਰ ਕੋਈ ਨਹੀਂ ਹੈਗਾ, ਕੋਈ ਨਾ ਕੋਈ ਆਉਂਦਾ ਜਾਂਦਾ ਰਹਿੰਦਾ ਤੇ ਤੁਸੀਂ ਸਾਨੂੰ ਛੁੱਟੀ ਦੇ ਦਿਓ ਵੀ ਹੁਣ ਅੱਗੇ ਨਾਲੋਂ ਕਿੰਨੇ ਠੀਕ ਹੀ, ਮੈਂ ਬਾਕੀ ਰਸਤਾ ਹੀ ਘਰ ਕਰਾ ਲਾ।
ਹੁਣ ਓਦਾਂ ਠੀਕ ਵਾ ਨਾ ਲੱਗਦਾ?
ਹੁਣ ਠੀਕ ਵਾ।
ਚੱਲ ਸ਼ੁਕਰ ਆ ਪਰਮਾਤਮਾ ਦੇ ਘਰ ਨੂੰ ਠੀਕ ਹੋਇਆ, ਆਪਣੇ ਘਰ ਆਇਆ ਵਾ। ਹਸਪਤਾਲਾਂ ਵਿੱਚ ਵੀ ਕਿਹੜਾ ਰਿਹਾ ਜਾਂਦਾ, ਬੜਾ ਔਖਾ ਧੀਏ ਰਹਿਣਾ।
ਬਹੁਤ ਔਖਾ, ਜਿਹੜੇ ਅਸੀਂ ਰੁਲ ਗਏ ਆ ਨਾ ਦੋਵੇਂ ਜਾਣੀ ਨਨਾਣ ਭਰਜਾਈ, ਸਾਨੂੰ ਪਤਾ ਜਾਂ ਸਾਡੇ ਰੱਬ ਨੂੰ ਪਤਾ, ਤੇ ਨਾ ਕਿ ਰਿਸ਼ਤੇਦਾਰ ਨੇ ਬਾਤ ਹੀ ਪੁੱਛੀ ਆ ਇੱਕ ਵਾਰੀ ਨੀ ਕਿਤੇ ਇੱਕ ਟਾਈਮ ਦੀ ਬੰਦਾ ਚਾਹ ਹੀ ਫੜਾ ਜਾਂਦਾ ਵਾ।
ਕੋਈ ਨੀ ਧੀਏ ਪੁੱਛਦਾ ਹੁੰਦਾ, ਜਦੋਂ ਵਕਤ ਪੈ ਜੇ ਆਪ ਹੀ ਝੱਲਣੇ ਪੈਂਦੇ ਹੁੰਦੇ ਆ। ਕੋਈ ਨੀ ਕਿਸੇ ਨੂੰ ਪੁੱਛਦਾ ਮੁੜ ਕੇ ਵੀ ਨਾ ਕੋਈ ਆਉਂਦਾ ਜਾਂਦਾ ਹੀ ਆ। ਸੁੱਖ ਦੇ ਸਾਰੇ ਸਾਥੀ ਆ, ਦੁੱਖ ਵੇਲੇ ਨੀ ਕੋਈ ਵੀ ਲਾਗੇ ਲੱਗਦਾ।
ਉਹ ਗੱਲ
ਹੋਰ ਫਿਰ ਹੁਣ ਵੀ ਚੰਗਾ ਤੁਰਿਆ ਫਿਰਦਾ ਵਾ?
ਨਹੀਂ, ਹਜੇ ਕਿੱਥੋਂ, ਅੱਜ ਤੇ ਛੁੱਟੀ ਮਿਲੀ, ਹਜੇ ਕਿੱਥੋਂ ਤੁਰੇ ਫਿਰਦੇ।
ਹਾਂ।
ਤੁਹਾਨੂੰ ਪਤਾ ਗੋਲੀਆਂ ਵੀ ਤਿੰਨ ਲੱਗੀਆਂ ਸੀ ਤੇ ਤੁਹਾਨੂੰ ਪਤਾ ਹੀ ਹੈ ਡੂੰਘੇ ਜ਼ਖਮ ਵਾ ਤੇ ਹੌਲੀ ਹੌਲੀ ਰਮਾਨ ਆਉਣਾ ਵਾ, ਹੁਣ ਭਰਦਿਆਂ ਵੀ ਤੇ ਟਾਈਮ ਲੱਗਣਾ ਹੀ ਆ।
ਚੱਲ ਇਹਨੂੰ ਕਿਹਾ ਕਰ। ਆ ਹਾਂ, ਇਹਨੂੰ ਕਿਹਾ ਕਰ ਦਫਾ ਕਰ, ਕਾਹਨੂੰ ਐਵੇਂ ਕਿਸੇ ਦੇ ਮੂੰਹ ਲੱਗਣਾ ਇਹਨੇ।
ਚਾਚੀ ਜੀ, ਮੈਂ ਤੇ ਇਹਨਾਂ ਨੂੰ ਬਥੇਰਾ ਸਮਝਾਇਆ ਸੀ ਵੀ ਇਹਨਾਂ ਦੇ ਮੂੰਹ ਨਾ ਲੱਗੋ, ਜਿਹੜੇ ਨਸ਼ੇੜੀ ਆ ਨਾ ਉਹ ਵੀਹਾਂ ਵੀਹਾਂ ਰੁਪਈਆਂ ਪਿੱਛੇ ਨਾ ਬੰਦਾ ਮਾਰ ਦਿੰਦੇ ਆ।
ਉਹੀ ਤੇ ਪੁੱਤ ਗੱਲ ਵਾ, ਇਹ ਤਾਂ ਹੁਣ ਚੱਲਿਆ ਸੀ ਆਪਣਾ ਸੁਧਾਰ ਕਰਨ ਪਿੰਡ ਦਾ। ਚੱਲ ਜਵਾਨੀਆਂ ਲੋਕੀ ਰੋਲਣ ਡਏ ਆ ਨਸ਼ੇ ਖਾ ਖਾ ਕੇ, ਤੇ ਜਿਹਨੇ ਸੁਧਾਰ ਕੀਤਾ ਜਾਂ ਹੁਣ ਮੁੰਡਿਆਂ ਨੂੰ ਦਬਕਾ ਦੁਬਕਾ ਮਾਰਿਆ ਤੇ ਵੇਖਾਂ ਉਹ ਗੱਲ ਗੋਲੀਆਂ ਮਾਰ ਦਿੱਤੀਆਂ ਵਿਚਾਰੇ ਨੂੰ।
ਚਾਚੀ ਜੀ, ਕਰਦਾ ਤੇ ਇਹ ਸਾਰਿਆਂ ਦਾ ਭਲਾ ਹੀ, ਪਰ ਲੋਕੀ ਨਹੀਂ ਚਾਹੁੰਦੇ ਵੀ ਸਾਡਾ ਭਲਾ ਹੋਵੇ। ਜਿੱਦਾਂ ਤਿੰਨ ਗੋਲੀਆਂ ਵੱਜੀਆਂ, ਹੋਰ ਵੀ ਵੱਜ ਸਕਦੀਆਂ ਸੀ। ਜੇ ਕੱਲ ਨੂੰ ਕੁਛ ਹੋ ਜਾਂਦਾ ਤੇ ਸਾਡਾ ਕੌਣ ਸੀ? ਗੁਰਮੀਤ ਨੇ ਤੇ ਮੈਂ ਰੋਲ ਹੀ ਜਾਣਾ ਸੀ।
ਉਹ ਤਾਂ ਗੱਲ ਹੈ ਆ ਪੁੱਤ, ਪਰ ਕੀ ਕਰੇ ਬੰਦਾ, ਹੁਣ ਜ਼ਮਾਨਾ ਹੀ ਪਤਾ ਨਹੀਂ ਕਿੱਦਾਂ ਦਾ ਆ ਗਿਆ। ਚੱਲ ਛੱਡ, ਸ਼ੁਕਰ ਕਰ ਰੱਬ ਨੇ ਉਹ ਗੱਲ ਵੀ ਕੱਖ ਰੱਖ ਲਏ ਤੁਹਾਡੇ। ਮੈਨੂੰ ਇਹ ਦੱਸ ਕਿੱਦਾਂ ਰਘਬੀਰ ਨੂੰ ਮੈਂ ਤਾਂ ਮਿਲਣਾ ਹੀ ਹਾਂ।
ਤੇ ਕੋਈ ਗੱਲ ਨਹੀਂ, ਅੰਦਰ ਹੀ ਆ, ਚਲੋ ਤੁਸੀਂ ਅੰਦਰ
ਚਲੋ ਮੈਨੂੰ ਮਿਲਾ, ਮੈਂ ਵੇਖਾਂ ਆਪਣੇ ਪੁੱਤ ਨੂੰ ਕਿੱਦਾਂ ਵਾ।
ਆਜੋ ਚਾਚੀ ਜੀ।
ਜਾਪਦਾ ਸੁੱਤਾ ਵਾ। ਰਘਬੀਰ ਸੁੱਤਾ ਵਾ?
ਨਹੀਂ ਚਾਚੀ।
ਹਾਂ,
ਠਾਲਾ ਮਾੜਾ ਜਿਹਾ ਤੁਹਾਨੂੰ।
ਮਾੜਾ ਕਰੀਆਂ ਆਸਰਾ।
ਮੈਂ ਕਰਾਂ ਤਾਂ?
ਨਹੀਂ ਨਹੀਂ, ਕੋਈ ਨਹੀਂ ਚਾਚੀ।
ਕਿੱਦਾਂ ਵਾ ਹੁਣ ਸਰੀਰ ਦਾ?
ਠੀਕ ਜੀ ਆਈ।
ਹਾਏ ਹਾਏ, ਲੋਕੀ ਵੇਲਾ ਚੰਦਰੇ ਕਿੱਡੇ ਜ਼ੁਲਮੀ ਆ। ਕੀਤਾ ਤਾਂ ਤੂੰ ਪੁੱਤ ਭਲਾ ਹੀ, ਤੇ ਵੇਲਾ ਕਿੱਦਾਂ ਗੋਲੀਆਂ ਮਾਰ ਕੇ ਮਾਰਨ ਨੂੰ ਫਰਕ ਨਹੀਂ ਕੀਤਾ ਅੰਤਰਿਆਂ ਨੇ।
ਉਹ ਚਲੋ ਚਾਚੀ ਜੀ, ਕੋਈ ਗੱਲ ਨਹੀਂ, ਉਹਨਾਂ ਆਪਣਾ ਕਰਮ ਕਰਨਾ, ਅਸੀਂ ਆਪਣਾ ਕਰਨਾ ਵਾ।
ਚਲੋ ਉਹ ਤਾਂ ਗੱਲ ਠੀਕ ਵਾ, ਪਰ ਤੂੰ ਕਿਹੜਾ ਉਹਨਾਂ ਦਾ ਮਾੜਾ ਕੀਤਾ ਸੀ? ਹੈ ਤਾਂ ਉਹਨਾਂ ਦਾ ਅੱਗਾ ਹੀ ਸੁਧਾਰਨ ਡਿਆ ਹਨਾ ਵੀ ਚੱਲ ਗਾੜੀ ਜਾ ਕੇ ਤੇ ਜਿਆਦੇ ਨਸ਼ੇ ਤੇ ਲੱਗ ਜਾਣਾ ਇਹਨਾਂ ਨੇ, ਤੇ ਚੱਲ ਜੇ ਹੁਣ ਤੋਂ ਹਟਣਗੇ ਤੇ ਚੱਲ ਬਚਾਅ ਹੋ ਜਾਊਗਾ।
ਪਰ ਇਹ ਤੇ ਸੋਚ ਵਾ ਨਾ ਚਾਚੀ ਜੀ ਆਪੋ ਆਪਣੀ, ਉਹ ਨਹੀਂ ਸਮਝਦੇ ਨਿਆਣੇ, ਤੇ ਜੇ ਸਮਝਾਵਾਂਗੇ ਤੇ ਫੇਰ ਹੀ ਆ।
ਚੱਲ ਪੁੱਤ ਤੂੰ ਸਰਪੰਚ ਵਾਂ, ਚਲੋ ਸਰਪੰਚੀ ਪਿੰਡ ਦੀ ਲਈ ਆ, ਬਹੁਤ ਸੋਹਣਾ ਵਾ। ਜੇ ਤੂੰ ਪਿਛਲੀ ਵਾਰੀ ਕੰਮ ਚੰਗੇ ਕੀਤੇ, ਗਾੜੀ ਵੀ ਤੈਨੂੰ ਸਰਪੰਚੀ ਮਿਲੀ ਆ, ਪਰ ਇਹ ਥੋੜੀ ਹੁਣ ਤੂੰ ਜਾਨ ਹੀ ਦੇ ਦੇਣੀ, ਆਪਣਾ ਵੀ ਵੇਖਿਆ ਕਰ।
ਉਹ ਚਾਚੀ ਜੀ ਕੋਈ ਗੱਲ ਨਹੀਂ, ਜੇ ਚੰਗੇ ਕੰਮ ਕਰਨਾ ਜਾਨ ਵੀ ਚੱਲ ਜੂਗੀ ਨਾ, ਕੋਈ ਦੁੱਖ ਨਹੀਂਗਾ। ਲੋਕਾਂ ਵੋਟਾਂ ਮੈਨੂੰ ਪਾਈਆਂ ਸੀ ਚੰਗੇ ਕੰਮਾਂ ਕਰਕੇ, ਤੇ ਮੈਂ ਤੇ ਜਿੰਨੇ ਜਿੰਨਾ ਹੋ ਸਕਿਆ ਨਾ ਓਨੇ ਲੋਕਾਂ ਦੇ ਚੰਗੇ ਹੀ ਕੰਮ ਕਰੂੰਗਾ। ਮੈਂ ਨਹੀਂ ਚਾਹੁੰਦਾ ਕਿ ਮੇਰੇ ਇਹਨਾਂ ਹੱਥਾਂ ਨਾਲ ਕਿਸੇ ਦਾ ਮਾੜਾ ਕਰਮ ਹੋਵੇ।
ਚਲੋ ਉਹ ਤਾਂ ਗੱਲ ਠੀਕ ਵਾ, ਜਾਨ ਚਲ ਜੂਗੀ, ਇਹ ਕਿੱਦਾਂ ਦੀ ਗੱਲ ਕਰਨ ਡਿਆ ਆ? ਮਗਰ ਤੇਰੀ ਜਨਾਨੀ ਭੈਣ ਤੇਰੀ ਕੋਠੇ ਜਿੱਡੀ ਹੋਈ ਆ, ਇਹਨਾਂ ਦਾ ਕਿੰਨੇ ਖਿਆਲ ਰੱਖਣਾ ਵਾ?
ਚਲੋ ਉਹਦੇ ਚਾਚੀ ਜੋ ਪਰਮੇਸ਼ਰ ਨੇ ਲਿਖਿਆ ਉਹੀ ਹੋਣਾ ਵਾ।
ਚਲੋ ਠੀਕ ਵਾ, ਉਹ ਤਾਂ ਗੱਲ ਤੇਰੀ ਬਹੁਤ ਸਿਆਣੀ ਆ, ਪਰ ਰਹਿਣ ਦੇ, ਜਿਹੜਾ ਤਾਂ ਕੋਈ ਆਖੇ ਲੱਗਦਾ ਉਹਨੂੰ ਕਿਹਾ ਕਰ, ਜਿਹੜਾ ਕੋਈ ਨਹੀਂ ਆਖੇ ਲੱਗਦਾ ਉਹਨੂੰ ਨਾ ਕਿਹਾ। ਇਹ ਤਾਂ ਆਪਣੇ ਕਰਤੱਬੀ ਮਰਨ ਡਏ ਆ। ਇਹਨਾਂ ਨੂੰ ਦੇਖਦਾ ਵੀ ਜੇ ਕੋਈ ਸਮਝਾਉਂਦਾ ਤਾਂ ਸਮਝੀਏ ਨਾ, ਇਹਨਾਂ ਤੇ ਇਹ ਵੀ ਨਸ਼ਾ ਖਾ ਲਈਏ ਮਰ ਭਾਵੇਂ ਜਾਈਏ, ਚੜ੍ਹਦੀ ਜਵਾਨੀ ਚ ਤੇਰੇ ਮਰਦੇ ਜਾਂਦੇ ਈ। ਇਹਨਾਂ ਨੂੰ ਇੰਨੀ ਸ਼ਰਮ ਨਹੀਂ ਆਉਂਦੀ ਵੀ ਜੇ ਕੋਈ ਰੋਕਦਾ ਤਾਂ ਚੱਲ ਅਸੀਂ ਠੰਡ ਰੱਖੀਏ ਨਾ ਖਾਈਏ।
ਪਰ ਚਾਚੀ ਕਿੱਦਾਂ ਕਿੱਦਾਂ ਵੇਖੀ ਇਹਨਾਂ ਨਿਆਣਿਆਂ ਨੂੰ, ਨਿੱਕੇ ਇਹਨਾਂ ਨੂੰ ਖਿਡਾਉਂਦੇ ਰਹੇ ਅਸੀਂ ਤੇ ਕਿੱਦਾਂ ਇਹਨਾਂ ਨੂੰ ਮੌਤ ਦੇ ਮੂੰਹ 'ਚ ਜਾਣ ਦਈਏ।
ਹੋਰ ਦੁੱਖ ਹੋਰ ਦੁੱਖ ਵੀ ਆਉਂਦਾ ਹੀ ਆ, ਪਰ ਕੀ ਕਰੇ ਹੁਣ ਆਖੇ ਲੱਗਦੇ ਨਿਆਣੇ, ਹੁਣ ਤਾਂ ਪੈਂਦੇ ਸਿਰ ਦੇ ਵਾਲਾਂ ਨੂੰ। ਆ ਕੀ ਤੂੰ ਮਾੜਾ ਕੀਤਾ ਸੀ ਜਿਹੜਾ ਉਹਨਾਂ ਨੇ ਗੋਲੀਆਂ ਮਾਰ ਦਿੱਤੀਆਂ?
ਹੂੰ, ਕਿੱਥੇ ਤੇਰੀ?
ਭਾਬੀ ਜੀ, ਕੱਲ ਤੁਹਾਨੂੰ ਦੱਸਿਆ ਤੇ ਹੈਗਾ ਸੀ, ਉਹ ਫਰੈਂਡ ਦਾ ਫੋਨ ਆਉਣ ਡਿਆ ਸੀ ਨਾ ਮੇਰੀ ਦਾ ਵੀ ਕਾਲਜ ਜਾਣਾ ਵਾ, ਰੋਲ ਨੰਬਰ ਵੀ ਲੈਣਾ, ਫੀਸ ਜਮ੍ਹਾਂ ਕਰਾਉਣੀ ਆ।
ਅੱਛਾ ਠੀਕ ਆ।
ਹਾਂਜੀ, ਤੇ ਲਾਇਬ੍ਰੇਰੀ ਬੁੱਕਾਂ ਵੀ ਸਾਰੀਆਂ ਮੇਰੇ ਕੋਲ ਪਈਆਂ ਵਾ, ਉਹ ਵੀ ਉੱਥੇ ਜਮ੍ਹਾਂ ਕਰਨੀਆਂ ਵਾ।
ਚੱਲ ਕੋਈ ਨਹੀਂ ਜਾ, ਅੱਗੇ ਬਥੇਰੀਆਂ ਛੁੱਟੀਆਂ ਹੋ ਗਈਆਂ ਵਾ। ਮੈਂ ਤਾਂ ਆਖਿਆ ਕਿਤੇ ਨਾਂ ਨੂੰ ਨਾ ਕੱਟਤਾ ਹੋਵੇ। ਚੱਲ ਵਧੀਆ ਵਾ ਜਿਹੜੀ ਤੇਰੀ ਫਰੈਂਡ ਦਾ ਫੋਨ ਆ ਗਿਆ, ਨਾਲ ਤੂੰ ਦੱਸ ਵੀ ਦਿੱਤਾ ਹੋਣਾ ਵੀ ਮੈਨੂੰ ਇੰਨੇ ਦਿਨ ਲੱਗ ਜਾਣੇ ਆ।
ਨਹੀਂ ਭਾਬੀ ਜੀ, ਉਹ ਤੇ ਮੈਂ ਨਾ ਫੋਨ ਕੀਤਾ ਸੀ, ਉਹਨੂੰ ਦੱਸਿਆ ਸੀ ਵੀ ਉੱਥੇ ਗੱਲ ਕਰ ਲਈ ਟੀਚਰਾਂ ਦੇ ਨਾਲ, ਤੇ ਨਾਲੇ ਚੇਤਾ ਭੁੱਲ ਗਿਆ ਵਾ।
ਚੱਲ ਕੋਈ ਨਹੀਂ,
ਗੱਲ ਦੇ ਵਿੱਚ ਭਾਬੀ ਚੇਤਾ ਭੁੱਲ ਗਿਆ ਕੀ ਆਖਣ ਲੱਗੀ ਸੀ ਮੈਂ।
ਕੋਈ ਗੱਲ ਨਹੀਂ। ਮੇਰੀ ਗੱਲ ਸੁਣ, ਅੱਜ ਤੈਨੂੰ ਕੱਲੀ ਨੂੰ ਜਾਣਾ ਪੈਣਾ ਈ ਓ। ਵੀਰ ਤੇਰਾ ਨਹੀਂ ਹਜੇ ਠੀਕ ਹੋਇਆ, ਜਦੋਂ ਚੰਗੀ ਤਰ੍ਹਾਂ ਠੀਕ ਹੋਣਗੇ ਨਾ ਫੇਰ ਤੈਨੂੰ ਛੱਡ ਆਇਆ ਕਰਨਗੇ।
ਭਾਬੀ ਜੀ, ਮੈਨੂੰ ਵੀ ਪਤਾ ਵਾ ਵੀ ਵੀਰ ਜੀ ਠੀਕ ਨਹੀਂਗਾ, ਏਦਾਂ ਦੀ ਟੈਨਸ਼ਨ ਤੁਸੀਂ ਕਿਉਂ ਲੈਂਦੇ ਹੋ? ਹਾਂ, ਨਾਲ ਹੀ ਤੇ ਅੱਡਾ ਹੈਗਾ ਵਾ, ਮੈਂ ਆਪੇ ਚਲੀ ਜਾਣਾ, ਮੇਰੀ ਫਿਕਰ ਨਾ ਕਰੋ ਤੁਸੀਂ।
ਹੁਣ ਰੋਟੀ ਪਕਾਈ ਆ ਤੇ ਰੋਟੀ ਖਾ ਕੇ ਜਾਈ, ਭੁੱਖੀ ਨਾ ਚਲ ਜਾਈ। ਅੱਗੇ ਵੀ ਤੂੰ ਕਈ ਵਾਰੀ ਏਦਾਂ ਕਰਦੀ, ਭੁੱਖੀ ਚਲ ਜਾਣੀ, ਫਿਰ ਰੋਟੀਆਂ ਉਦਾਂ ਹੀ ਪਈਆਂ ਰਹਿੰਦੀਆਂ, ਫਿਰ ਉੱਥੋਂ ਕੋ ਨਾ ਕੋ ਖਾ ਆਉਂਦੀ ਆ।
ਭਾਬੀ ਜੀ, ਰੋਟੀ ਨਾ ਮੈਂ ਆਣ ਕੇ ਖਾਊਂਗੀ, ਮੈਨੂੰ ਛੇਤੀ ਆ। ਉਹ ਫਰੈਂਡ ਮੇਰੀ ਆਖਣ ਡਈ ਸੀ ਮੈਂ ਤੈਨੂੰ ਉੱਥੇ ਅੱਡੇ 'ਚ ਹੀ ਮਿਲਦੀ ਆ, ਤੇ ਛੇਤੀ ਜਾ ਕੇ ਆਪਾਂ ਛੇਤੀ ਵਾਪਸ ਆ ਜਾਣਾ ਵਾ।
ਚੱਲ ਠੀਕ ਆ, ਫਿਰ ਤੈਨੂੰ ਪੈਸੇ ਵੀ ਚਾਹੀਦੇ ਹੋਣੇ ਅੱਜ ਤੇ।
ਆਹੋ, ਮੈਂ ਤੇ ਕਹਿਣ ਡਈ ਛੇ ਹਜ਼ਾਰ ਰੁਪਈਆ ਫੀਸ ਆ ਉੱਥੇ ਜਮ੍ਹਾਂ ਕਰਨੀ ਪੈਣੀ।
ਅੱਛਾ ਚੱਲ ਖਲੋ, ਮੈਂ ਲਿਆ ਕੇ ਦਿੰਨੀ ਆ।
ਹਾਂਜੀ,
ਕਿੰਨੇ ਕਹਿਣ ਡਈ ਸੀ?
ਛੇ ਹਜ਼ਾਰ ਭਾਬੀ ਜੀ।
ਉਦਾਂ ਨਾ ਛੇ ਹਜ਼ਾਰ ਤੋਂ ਵੱਧ ਹੀ ਆ, ਜੇ ਲੋੜ ਪਊਗੀ ਨਾ ਤੇ ਖਰਚ ਲਈ।
ਖਰਚਣੇ ਤੇ ਮੈਂ ਕਿੱਥੇ ਆ ਭਾਬੀ ਜੀ, ਮੋੜ ਕੇ ਘਰੇ ਹੀ ਲਿਆਉਣੇ ਆ। ਪਰ ਤੁਸੀਂ ਨਾ ਹੁਣ ਵੀਰ ਜੀ ਦਾ ਖਿਆਲ ਰੱਖਿਓ, ਮੇਰੇ ਵੱਲ ਹੀ ਧਿਆਨ ਨਾ ਰੱਖਿਓ।
ਕੋਈ ਗੱਲ ਨਹੀਂ, ਟਾਈਮ ਨਾਲ ਆ ਜਾਈ, ਭਾਵੇਂ ਉਹ ਮੰਜੇ ਤੇ ਹੀ ਪਏ ਆ ਨਾ, ਫਿਰ ਵੀ ਉਹਨਾਂ ਨੇ ਮੈਨੂੰ ਘੜੀ ਮੁੜੀ ਪੁੱਛਣਾ ਵਾ। ਜੇ ਟਾਈਮ ਤੋਂ ਥੋੜੀ ਵੀ ਬੇਟਾਈਮ ਹੋ ਗਈ ਨਾ, ਤੈਨੂੰ ਪਤਾ ਉਹਦਾ ਸੁਭਾਅ ਨਹੀਂ ਚੰਗਾ।
ਕੋਈ ਨਾ ਭਾਬੀ ਜੀ, ਮੈਂ ਪੈਸੇ ਪਾ ਕੇ ਪਰਸ 'ਚ ਤੇ ਵੀਰ ਜੀ ਨੂੰ ਮਿਲ ਕੇ ਜਾਨੀ ਆ, ਤੇ ਤੁਸੀਂ ਨਾ ਕੰਮ ਵੱਲ ਬਿਲਕੁਲ ਧਿਆਨ ਨਹੀਂ ਦੇਣਾ, ਕੰਮ ਮੈਂ ਆਣ ਕੇ ਸਾਂਭ ਲੂੰਗੀ। ਜੇ ਕੋਈ ਖਬਰ ਵਾਲਾ ਵੀ ਆਵੇ ਤੇ ਤੁਸੀਂ ਚਾਹ ਪਾਣੀ ਪਿਆ ਕੇ ਭਾਂਡੇ ਉੱਥੇ ਰੱਖ ਦੇਣੇ, ਬਸ ਮੈਂ ਏਦਾਂ ਗਈ ਤੇ ਏਦਾਂ ਹੀ ਆਈ। ਠੀਕ ਆ, ਬਸ ਹਾਂਜੀ, ਦੋ ਕੁ ਘੰਟੇ ਲੱਗਣੇ ਮੈਨੂੰ।
ਚੱਲ ਠੀਕ ਆ। ਹਾਂ ਮਿਲ।
ਵੇਖ ਲਾ ਯਾਰ, ਦੇ ਦੇ ਮੋਟਰਸਾਈਕਲ, ਕਿਉਂ ਇੰਨੇ ਤਰਲੇ ਮਰਾਉਂਦਿਆਂ ਗੁਰੂਆ?
ਤੇਰਾ ਤਾਂ ਹੁਣ ਰੋਜ਼ ਦਾ ਹੀ ਕੰਮ ਹੋ ਗਿਆ ਵਾ, ਮੈਂ ਕੀ ਕਰਾਂ? ਕਦੀ ਤੂੰ ਕਦੀ ਕੁਝ ਲੈਣ ਆ ਜਾਣਾ, ਕਦੀ ਕੁਝ ਲੈਣ ਆ ਜਾਣਾ।
ਤੇ ਫਿਰ ਕੀ ਹੋ ਗਿਆ ਦੱਸ, ਤੇਰੇ ਕੋਲ ਹੀ ਆਉਣਾ, ਹੋਰ ਕਿੱਥੋਂ ਜਾਵਾਂ ਮੈਂ ਦੱਸ? ਤੂੰ ਮੇਰਾ ਯਾਰ ਆ ਤੇ ਮੈਂ ਤੇਰੇ ਕੋਲ ਹੀ ਆਉਣਾ ਵਾ।
ਪਤਾ ਵੀ ਹੈਗਾ ਵਾ ਤੈਨੂੰ, ਮੋਟਰਸਾਈਕਲ ਮਾਤਾ ਦੇ ਨਾਂ ਤੇ ਆ ਸਾਰਾ ਹੀ, ਤੇ ਉਹਦੇ ਨਾਂ ਉਹਦੇ ਪੋਲੂਸ਼ਨ ਪਰਚੀ ਵੀ ਹੈ ਨਹੀਂ ਆ, ਤੇ ਇੱਕ ਉਹਨੂੰ ਲਾਇਸੈਂਸਰ ਵੱਡਾ ਪਿਆ ਵਾ, ਤੇ ਤੈਨੂੰ ਪਤਾ ਪੈਰ ਪੈਰ ਤੇ ਨਾਕੇ ਲੱਗੇ ਆ, ਕੋਈ ਪ੍ਰੋਬਲਮ ਆ ਗਈ ਤੇ ਫਿਰ ਮੁੜ ਕੇ ਮਾਤਾ ਐਵੇਂ ਕਿੱਧਰ ਜਾਵਾਂਗੇ? ਉਹਦੇ ਤੇ ਜ਼ਮਾਨਤ ਵੀ ਨਹੀਂ ਕਰਾਈ ਜਾਣੀ ਮੇਰੇ ਕੋਲ ਬਾਅਦ ਚ।
ਉਹ ਕੁਛ ਨਹੀਂ, ਕੁਛ ਨਹੀਂ ਹੁੰਦਾ, ਮੈਂ ਇੱਥੇ ਤੱਕ ਹੀ ਜਾਣਾ, ਤੈਨੂੰ ਪਤਾ ਤਾਂ ਹੈਗਾ ਮੈਂ ਸ਼ਹਿਰ ਤੱਕ ਜਾਣਾ, ਜ਼ਿਆਦਾ ਦੂਰ ਜਾਣਾ ਨਹੀਂ ਆ ਕਿਤੇ ਵੀ। ਤੇ ਯਾਰ ਮੈਂ ਕਿਹੜਾ ਦੋ ਨੰਬਰ ਦਾ ਕੰਮ ਕਰਦਾ ਜਿਹੜਾ ਤੇਰਾ ਬੁਲਟ ਸਾਧਨ ਲੱਗਾ ਕਿਤੇ ਮੈਂ। ਯਾਰ ਉਦੋਂ ਮੈਂ ਪਤਾ ਕੀ ਗੱਲ ਆ, ਮੇਰੇ ਕੋਲ ਸਕੂਟਰੀ ਆ, ਤੈਨੂੰ ਪਤਾ ਹੈਗਾ ਵਾ। ਮੈਂ ਉਦੋਂ ਗਿਆ ਸੀ ਉਹਦੇ ਸਾਹਮਣੇ ਤੇ ਉਹਨੇ ਮੈਨੂੰ ਵੇਖ ਲਿਆ ਸੀ ਬੁਲਟ ਤੇ, ਉਹਦੇ ਸਾਹਮਣੇ ਇੰਪ੍ਰੈਸ਼ਨ ਮੇਰਾ ਹੁਣ ਬੁਲਟ ਦਾ ਪਿਆ ਵਾ ਤੇ ਉਹ ਸਮਝਦੀ ਆ ਵੀ ਰਿਚ ਬੜਾ ਵਾ ਇਹ, ਤਗੜਾ ਬਹੁਤ ਜ਼ਿਆਦਾ। ਤੇ ਸਾਲਾ ਤੇਰੇ ਸਿਰ ਤੇ ਤੇ ਮੈਂ ਇੰਨੇ ਕਰਦਾ ਫਿਰਦਾ ਵਾਂ, ਫੋੜ ਮਾਰਦਾ ਫਿਰਦਾ, ਤੇ ਤੂੰ ਮੈਨੂੰ ਅੱਜ ਹੀ ਪਿੱਠ ਦਿਖਾ ਗਿਆ ਵਾ ਟੈਪ ਤੇਰੀ।
ਫੋੜ ਤੇ ਚੱਲ ਤੂੰ ਮਾਰਦਾ ਵਾ, ਉਹ ਗੱਲ ਠੀਕ ਆ, ਫੋੜ ਵੀ ਚੱਲ ਮਾਰਨੇ ਚਾਹੀਦੇ ਇਹੋ ਜਿਹੇ ਕੰਮਾਂ 'ਚ, ਫੋੜ ਚੰਗੇ ਲੱਗਦੇ ਆ।
ਆਹੋ।
ਤੇ ਪਰ ਹੁਣ ਹਰ ਵਕਤ ਮੇਰੀਆਂ ਚੀਜ਼ਾਂ ਵੱਲ ਨਾ ਧਿਆਨ ਰੱਖਿਆ ਕਰ।
ਉਹ ਚੱਲ ਅੱਜ ਦੇ ਦੇ, ਚੱਲ ਕੋਈ ਗੱਲ ਨਹੀਂ, ਫਿਰ ਵੇਖ ਲਾਂਗੇ, ਕੋਈ ਗੱਲ ਨਹੀਂ, ਮੌਕਾ ਆਇਆ ਅੱਜ ਮਹਾ ਮੇਰੀ ਗੱਲ ਬਣ ਲੱਗੀ ਆ ਤੇ ਹੁਣ ਤੂੰ ਪਿੱਠ ਦਿਖਾ ਗਿਆ, ਹੁਣ ਤੂੰ ਰੱਖੀ ਜਾਂਦਾ ਦੱਸ ਮੈਨੂੰ ਪਹਿਲਾਂ।
ਕਿੱਥੇ ਕੁ ਪਹੁੰਚੀ ਗੱਲ ਤੇਰੀ?
ਗੱਲ ਮੇਰੀ ਸਿਰੇ ਲੱਗ ਗਈ ਆ, ਬਸ ਤੂੰ ਬੁਲਟ ਦੇ ਮੈਨੂੰ ਅੱਜ ਤੇ ਕੰਮ ਨਿਬੇੜ ਪਰੇ ਬਸ।
ਤੇਰੀ ਤੇ ਗੱਲ ਲੱਗ ਗਈ ਆ ਸਿਰੇ, ਤੇ ਹੁਣ ਮੇਰਾ ਬੁਲਟ ਨਾ ਸਿਰੇ ਲਵਾ ਦੀ।
ਉਹ ਨਹੀਂ ਲੱਗਦਾ ਸਿਰੇ ਗੁਰੂਆ, ਚੱਲ ਦੇ ਦੇ ਮੋਟਰਸਾਈਕਲ, ਕਿਉਂ ਤਰਲੇ ਮਰਾਉਂਦੇ ਆ ਇੰਨੇ? ਤੇ ਮੈਂ ਕਿ ਹੋਰ ਗੈਰ ਬੰਦੇ ਤਰਲੇ ਮਾਰਾ ਦਿੰਦਾ, ਹੁਣ ਤੱਕ ਉਹਨੇ ਚਾਬੀ ਦੇ ਦੇਣੀ ਸੀ ਮੈਨੂੰ।
ਤੇ ਮਾਰ ਕੇ ਵੇਖ ਹੀ ਲੈਣੇ ਸੀਗੇ।
ਮੈਂ ਨਹੀਂ, ਤੂੰ ਹੁਣ ਆਪਣੇ ਯਾਰ ਨੂੰ ਕਿਸੇ ਗੈਰ ਬੰਦੇ ਤਰਲੇ ਮਰਾਏਂਗਾ ਦੱਸ ਮੈਨੂੰ ਪਹਿਲਾਂ।
ਤੂੰ ਕਹਿਣ ਡਿਆ ਨਾ, ਮੇਰੇ ਮੂੰਹ ਤੇ ਕਹੀ ਜਾਣਾ ਮੈਂ ਗੈਰ ਬੰਦੇ ਕੋ ਮਾਰਦਾ ਤਰਲਾ, ਤੇ ਉਹਨੇ ਦੇ ਦੇਣਾ ਸੀ ਤੇ ਮਾਰ ਲੈਣਾ ਸੀ ਤਰਲਾ, ਮਾਰ ਕੇ ਵੇਖ ਲੈਣਾ ਸੀ।
ਆਹੋ, ਹੁਣ ਮੈਂ ਤੇਰੇ ਤਰਲੇ ਮਾਰਾਂਗਾ ਗੈਰ ਬੰਦੇ ਤੇ ਮਾਰਾਂ ਤਰਲੇ? ਤੂੰ ਯਾਰ ਕੋਈ ਗੱਲ ਨਹੀਂ ਸਮਝਦਾ, ਚਾਬੀ ਦੇ ਦੇ ਯਾਰ, ਕਿਉਂ ਉਹਨੇ ਤਰਲੇ ਮਰਾਉਂਦੇ ਆ ਦੱਸ ਮੈਨੂੰ?
ਚਾਬੀ ਨਹੀਂ ਯਾਰ ਦਿੱਤੀ ਜਾਣੀ, ਮਾਤਾ ਦੇ ਨਾਂ ਤੈਨੂੰ ਪਤਾ ਹੈਗਾ, ਕੋਈ ਪ੍ਰੋਬਲਮ ਪੈ ਗਈ ਤੇ ਮੁੜ ਕੇ ਮਾਤਾ ਫਸੇਗੀ ਐਵੇਂ।
ਤੇ ਨਹੀਂ ਦੇਣੀ ਚਾਬੀ ਦੇ ਦਾ ਮਤਲਬ?
ਨਹੀਂ, ਚਾਬੀ ਨਹੀਂ ਮੈਂ ਦੇਣੀ।
ਜਾ ਓਏ, ਕਾਹਦੀ ਯਾਰੀ ਤੇਰੀ ਮੇਰੀ, ਅੱਜ ਹੀ ਪਿੱਠ ਦਿਖਾ ਗਿਆ। ਜਾ, ਜੇ ਬੁਲਟ ਨਹੀਂ ਦੇਣਾ ਤਾਂ ਅੱਜ ਤੋਂ ਤੇਰੀ ਮੇਰੀ ਯਾਰੀ ਟੁੱਟੀ, ਜਾ ਕੰਮ ਨਿਬੜਿਆ, ਕੰਮ ਕਰ ਜਾ ਕੇ ਆਪਣਾ ਜਾ।
ਚੱਲ ਮਰੀ ਨਾ ਜਾ, ਆ ਜਾ। ਮਰੀ ਚੱਲਿਆ ਵਾ ਵੀ ਚਾਬੀ ਨਹੀਂ ਦਿੱਤੀ, ਮਰੀ ਚੱਲਿਆ ਕਿਤੇ।
ਆ ਵੇਖਿਆ, ਮੈਨੂੰ ਪਹਿਲਾਂ ਪਤਾ ਸੀ ਮੇਰਾ ਯਾਰ ਕਾਇਮ ਆ, ਫੜਾ ਦੇ ਚਾਬੀ।
ਧਿਆਨ ਨਾਲ ਖੜੀ ਹੁਣ, ਮੇਰਾ ਮੋਟਰਸਾਈਕਲ ਕੇ ਬੰਨੇ ਨਾ ਲਾ ਦੀ।
ਨਹੀਂ ਲੱਗਦਾ ਬੰਨੇ ਤੈਨੂੰ, ਜਿੱਦਾਂ ਖੜਿਆ ਨਾ ਮੋਟਰਸਾਈਕਲ, ਦੋ ਘੰਟਿਆਂ 'ਚ ਮੋਟਰਸਾਈਕਲ ਤੇਰਾ ਇੱਥੇ ਏਦਾਂ ਹੀ ਖਲੋਤਾ ਹੋਊਗਾ, ਟੈਨਸ਼ਨ ਕਿਉਂ ਲੈਣਾ ਤੂੰ?
ਤੇਰੇ ਤੋਂ ਤਾਂ ਮਾਮਾ ਮੈਂ ਜਾਨ ਵਾਰਦਾ ਰਹਿੰਦਾ ਵਾ, ਪਰ ਤੂੰ ਆਪ ਮੇਰੇ ਨਾਲ ਨਹੀਂ ਕਿਤੇ ਵੀ ਤੁਰਦਾ ਹੈਗਾ।
ਮੈਂ ਕਿਉਂ ਨਹੀਂ ਤੁਰਦਾ ਤੇਰੇ ਨਾਲ? ਜਿੱਥੇ ਤੂੰ ਕਹੇਂਗਾ ਉੱਥੇ ਤੇਰੇ ਨਾਲ ਤੁਰਦਾ।
ਉਸ ਦਿਨ ਮੈਂ ਤੈਨੂੰ ਕਿਹਾ ਸੀ ਚੱਲੀਏ ਮਾੜਾ ਜਿਹਾ ਚੱਲੀਏ, ਕੰਮ ਆ ਮੈਨੂੰ। ਉਸ ਦਿਨ ਤੂੰ ਮੈਨੂੰ ਬਹਾਨਾ ਲਾ ਕੇ ਤੇ ਆਪ ਕਿਸੇ ਬੰਨੇ ਹੋਰ ਹੀ ਨਿਕਲ ਗਿਆ।
ਉਸ ਦਿਨ ਕੰਮ ਬੜਾ ਜ਼ਰੂਰੀ ਸੀ, ਇਹੋ ਹੀ ਕੰਮ ਜ਼ਰੂਰੀ ਸੀ, ਤਾਂ ਕਰਕੇ ਮੈਨੂੰ ਛੱਡਣਾ ਪਿਆ ਤੇਰਾ ਕੰਮ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆਹ ਕੰਮ ਜ਼ਿਆਦਾ ਜ਼ਰੂਰੀ ਆ। ਠੀਕ ਆ, ਚੱਲ ਠੀਕ ਆ ਫਿਰ ਮੈਂ ਚੱਲਦਾ ਫਿਰ।
ਚੱਲ ਠੀਕ ਆ ਫਿਰ, ਜਾ ਫਿਰ, ਜਾ ਹੁਣ, ਕੋਈ ਨੀ, ਧਿਆਨ ਨਾਲ ਜਾਈਂ।
ਚੰਗਾ ਚੰਗਾ।
ਹੋਰ ਸੁਣਾਓ ਕਿੱਦਾਂ ਰਘਵੀਰ ਬਾਈ ਦਾ ਕਿੱਦਾਂ ਹਾਲ ਚਾਲ, ਠੀਕ ਠਾਕ ਹੈ ਹੁਣ?
ਹਾਂ, ਹੁਣ ਤੇ ਠੀਕ ਨੇ, ਪਰ ਤੁਹਾਨੂੰ ਪਤਾ ਵਾ ਹਜੇ ਰਿਕਵਰੀ ਵਿੱਚ ਟਾਈਮ ਲੱਗ ਜਾਣਾ ਵਾ, ਹੈ ਤੇ ਬੈੱਡ ਰੈਸਟ ਤੇ ਹੀ ਨੇ।
ਹਾਂ, ਇਹ ਤੇ ਗੱਲ ਸਹੀ ਹੈ ਵਾਕਈ ਗੱਲ, ਥੋੜਾ ਟਾਈਮ ਤੇ ਲੱਗ ਹੀ ਜਾਣਾ। ਤੁਸੀਂ ਕੁਝ ਖਾਣਾ ਪੀਣਾ ਵਾ?
ਨਹੀਂ ਨਹੀਂ, ਖਾਣਾ ਪੀਣਾ ਮੈਂ ਕੁਛ ਨਹੀਂਗਾ, ਮੈਂ ਤੇ ਬਸ ਤੁਸੀਂ ਫੋਨ ਤੇ ਕਿਹਾ ਸੀ ਆ ਜਾ ਤੇ ਮੈਂ ਇਸੇ ਕਰਕੇ ਹੀ ਆਈ ਆ। ਖਾਣਾ ਪੀਣਾ ਕੁਛ ਨਹੀਂ।
ਚੱਲ ਚੰਗਾ ਕੀਤਾ ਤੁਸੀਂ ਆ ਗਏ ਹੋ, ਮੇਰਾ ਵੀ ਦਿਲ ਕਰਦਾ ਤੁਹਾਨੂੰ ਮਿਲਣ ਵਾਸਤੇ, ਤੇ ਨਾਲੇ ਮੈਂ ਕਿਹਾ ਚੱਲ ਰਘਵੀਰ ਬਾਈ ਦਾ ਹਾਲ ਚਾਲ ਪੁੱਛ ਲਾਂਗੇ। ਤੁਹਾਨੂੰ ਪਤਾ ਰਘਵੀਰ ਬਾਈ ਨੂੰ ਬਚਾਉਣ ਵਾਸਤੇ ਮੇਰਾ ਕਿੰਨਾ ਖਰਚਾ ਲੱਗ ਗਿਆ, ਬਹੁਤ ਜ਼ਿਆਦਾ। ਮੈਂ ਟੈਨਸ਼ਨ ਵੀ, ਪਿੱਛੇ ਦਾ ਕੰਮ ਸਾਰਾ ਮੇਰਾ ਪਿੱਛੇ ਪੈ ਗਿਆ ਉਧਰ ਹੀ।
ਕਿੰਨਾ ਖਰਚਾ ਤੁਹਾਡਾ ਲੱਗ ਗਿਆ?
ਯਾਰ ਜਦੋਂ ਮੈਂ ਡਾਕਟਰ ਲੈ ਕੇ ਆਇਆ ਨਾ, ਰਘਵੀਰ ਬਾਈ ਨੂੰ ਲੈ ਕੇ ਆਇਆ, ਡਾਕਟਰ ਨੇ ਆਉਂਦਾ ਸਾਰੀ ਮਿਲਿਆ ਵਾ।
ਹਾਂਜੀ।
ਤੇ ਡਾਕਟਰ ਕਹਿੰਦਾ ਕਹਿੰਦਾ ਇਹ ਤੇ ਇਦਾਂ ਨਹੀਂ ਕੰਮ ਚੱਲਣਾ, ਬਹੁਤ ਸੀਰੀਅਸ ਕੇਸ ਹੈਗਾ। ਤੇ ਮੈਂ ਆਉਂਦੇ ਹੀ ਫਿਰ ਪੰਜ ਲੱਖ ਰੁਪਈਆ ਉਹਨੂੰ ਪਹਿਲਾਂ ਜਮ੍ਹਾਂ ਕੀਤਾ। ਮੈਂ ਉਹਨੂੰ ਕਿਹਾ ਵੀ ਕੋਈ ਗੱਲ ਨਹੀਂ ਆ, ਤੁਸੀਂ ਇੱਦਾਂ ਕਰੋ ਟ੍ਰੀਟਮੈਂਟ ਸਟਾਰਟ ਕਰੋ। ਫਿਰ ਅ, ਬਾਅਦ ਚ ਡਾਕਟਰ ਬਾਹਰੋਂ ਫੇਰ ਆਇਆ ਜਿਹੜਾ ਬੇਹੋਸ਼ੀ ਦਵਾਈ ਦੇਣ ਵਾਸਤੇ, ਇੰਜੈਕਸ਼ਨ ਲਾਉਣ ਵਾਸਤੇ, ਤੇ ਉਹ- ਉਹਨੇ ਵੀ ਦੋ ਢਾਈ ਲੱਖ ਉਹ ਲੈ ਗਿਆ। ਇਦਾਂ ਕਰਕੇ ਤੈਨੂੰ ਪਤਾ ਕਾਫੀ ਖਰਚਾ ਆ ਜਾਂਦਾ ਵਾ। ਮੈਂ ਰਘਵੀਰ ਬਾਈ ਨੂੰ ਬਚਾਉਣ ਵਾਸਤੇ ਬਹੁਤ ਕੋਸ਼ਿਸ਼ ਕੀਤੀ, ਬੜਾ ਖਰਚਾ ਲਾਇਆ।
ਅੱਛਾ, ਉਹ ਕਿੱਦਾਂ ਦਾ ਇੰਜੈਕਸ਼ਨ ਸੀ? ਆਪਰੇਟ ਤੇ ਤੇ ਇੰਜੈਕਸ਼ਨ ਲੱਗਦਾ ਹੈ ਪੰਜ ਸੱਤ ਹਜ਼ਾਰ ਰੁਪਇਆ ਡਾਕਟਰ ਲੈਂਦਾ ਵਾ।
ਉਹ ਨਹੀਂ ਨਹੀਂ, ਉਹ ਸਪੈਸ਼ਲ ਟ੍ਰੀਟਮੈਂਟ ਹੀ ਨਾ, ਦਿਲ ਦੇ ਲਾਗੇ ਗੋਲੀਆਂ ਵੱਜੀਆਂ ਸੀ ਤਾਂ ਕਰਕੇ।
ਹਾਂਜੀ, ਇਹ ਤੇ ਹੈ, ਖਤਰੇ ਤੇ ਬਹੁਤ ਸੀ, ਮੰਨਣਾ ਪਊਗਾ।
ਹਾਂ।
ਅੱਛਾ, ਤੁਸੀਂ ਇੰਨਾ ਖਰਚਾ ਲਾਤਾ ਮੇਰੇ ਵੀਰ ਪਿੱਛੇ, ਕਿੰਨੇ ਚੰਗੇ ਇਨਸਾਨ ਹੋ ਤੁਸੀਂ।
ਹੋਰ ਕੀ, ਹੋਰ ਕੀ। ਪਤਾ ਗੱਲ ਕੀ ਆ, ਹੁਣ ਜਿੱਦਾਂ ਹੁਣ ਪੁਲਿਸ ਵਾਲੇ ਇਹ ਪੈਰਵਾਈ ਕੀਤੀ ਉਹਨਾਂ ਨੇ, ਤੇ ਉਹਨਾਂ ਨੇ ਦੋ ਤਿੰਨਾਂ ਦਿਨਾਂ 'ਚ ਕੰਮ ਕਰਤਾ। ਤੁਹਾਨੂੰ ਕੀ ਲੱਗਦਾ ਉਹਨਾਂ ਨੇ ਉਦਾਂ ਹੀ ਫੜ ਲਿਆ ਬੰਦੇ ਕਿਤੇ? ਅੱਠ ਨੌਂ ਲੱਖ ਰੁਪਈਆ ਪੁਲਿਸ ਵਾਲਿਆਂ ਨੇ ਲਿਆ ਵਾ।
ਸੱਚੀ?
ਆਹੋ।
ਮੈਂ ਤੇ ਕਿਹਾ ਮੇਰੇ ਵੀਰ ਨਾਲ ਉਹਨਾਂ ਦੀ ਜਾਣ ਪਛਾਣ ਬਹੁਤ ਵਧੀਆ ਸੀ, ਸਾਡੇ ਘਰੇ ਵੀ ਵੀਰੇ ਨਾਲ ਖਾਣ ਪੀਣ ਉਹਨਾਂ ਦਾ ਹੁੰਦਾ ਰਹਿੰਦਾ ਸੀ, ਬਾਹਰ ਰੈਸਟੋਰੈਂਟ ਤੇ ਵੀ। ਤੇ ਆਪਾਂ ਤੇ ਇਹੀ ਨਨਾਣ ਭਰਜਾਈ ਨੇ ਸੋਚਿਆ ਵਾ ਕਿ ਉਹਨਾਂ ਦੇ ਰਿਲੇਸ਼ਨ ਹੀ ਇੰਨੇ ਚੰਗੇ ਸੀਗੇ।
ਉਹ ਨਹੀਂ ਨਹੀਂ, ਕਿੱਥੇ, ਉਹ ਸਾਰਾ ਪੈਸਾ ਧੇਲਾ ਦੇ ਕੇ ਮੈਂ ਗਵਰਨਮੈਂਟ ਕਰਾਇਆ ਵੀ ਚੱਲ ਕਿਸੇ ਤਰੀਕੇ ਨਾਲ ਬੰਦੇ ਫੜੇ ਜਾਣ ਟਾਈਮ ਸਿਰ। ਤੈਨੂੰ ਪਤਾ ਜਿੱਦਾਂ ਦੀ ਵਾਰਦਾਤ ਭਾਈ ਨਾਲ ਹੋਈ ਹੈ ਨਾ, ਇਹ ਵਾਰਦਾਤ ਦੇ ਵਿੱਚ ਕਈ ਕਈ ਟਾਈਮ ਲੱਗ ਜਾਂਦਾ ਵਾ ਤੇ ਬੰਦੇ ਨਹੀਂ ਫੜੇ ਜਾਂਦੇ। ਕੇਸ ਨੂੰ ਕਿੰਨੇ ਕਿੰਨਾ ਟਾਈਮ ਲੱਗ ਜਾਂਦਾ ਵਾ, ਖੁੱਲਦਾ ਹੀ ਨਹੀਂ ਕੇਸ।
ਹਾਂਜੀ, ਇਹ ਤੇ ਹੈ ਵਾ, ਜਿੱਥੇ ਪਿਆ ਉੱਥੇ ਪਿਆ ਰਹਿੰਦਾ ਹੈ। ਪਰ ਮੈਨੂੰ ਵੀ ਸੋਚ ਆਉਣ ਡਈ ਆ, ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਤੁਸੀਂ ਕਿੰਨੇ ਚੰਗੇ ਹੋ, ਕਿੰਨੀ ਚੰਗੀ ਤੁਹਾਡੀ ਸੋਚ ਆ, ਇਨਸਾਨੀਅਤ ਅੱਜ ਵੀ ਜਾਗਦੀ ਆ। ਤੁਸੀਂ ਇੰਨਾ ਮੇਰੇ ਵੀਰ ਦਾ ਫਿਕਰ ਕੀਤਾ।
ਤੇ ਜਦੋਂ ਤੂੰ ਫਿਕਰ ਕਰਦੀ ਆ ਤੇ ਕਮਲੀਏ ਤੇਰੇ ਪਿੱਛੇ ਮੈਨੂੰ ਵੀ ਫਿਕਰ ਕਰਨੀ ਪੈਂਦੀ ਆ, ਹੈ ਕਿ ਨਹੀਂ?
ਨਹੀਂ, ਮੈਨੂੰ ਬਹੁਤ ਚੰਗਾ ਲੱਗਾ ਵਾ, ਤੁਸੀਂ ਮੇਰੇ ਵੀਰੇ ਦਾ ਸਾਥ ਦਿੱਤਾ, ਸਾਡਾ ਸਾਥ ਦਿੱਤਾ, ਸਾਨੂੰ ਕੋਈ ਟੈਨਸ਼ਨ ਨਹੀਂ ਹੋਈ। ਬਸ ਤੁਸੀਂ ਹਸਪੀਟਲ ਵਿੱਚ ਸਾਡੇ ਨਾਲ ਰਹੇ ਹੋ, ਹੋਰ ਤੇ ਕੋਈ ਪਿੱਛੇ ਆਇਆ ਵੀ ਨਹੀਂ। ਤੇ ਰਹੀ ਗੱਲ ਆਉਣ ਦੀ, ਉਹ ਤੇ ਦੂਰ, ਇੰਨਾ ਪੈਸਾ ਵੀ ਲਾਤਾ ਤੁਸੀਂ ਮੇਰੇ ਵੀਰ ਪਿੱਛੇ।
ਪਤਾ ਕੀ ਗੱਲ ਵਾ, ਜੇ ਤੁਹਾਡਾ ਮਾੜੇ ਸਮੇਂ ਦੇ ਵਿੱਚ ਸਾਥ ਮੈਂ ਨਹੀਂ ਦੇਣਾ ਤੇ ਹੋਰ ਕਿਹਨੇ ਦੇਣਾ ਦੱਸ?
ਹੈ ਕਿ ਨਹੀਂ?
ਨਹੀਂ ਨਹੀਂ, ਮੈਨੂੰ ਤੇ ਇਹ ਹੋਣ ਡਿਆ ਵੀ ਮੈਂ ਧੰਨਵਾਦ ਤੁਹਾਡਾ ਕਿੱਦਾਂ ਕਰਾਂ, ਤੁਸੀਂ ਇੰਨਾ ਸਾਥ ਦਿੱਤਾ ਮੇਰੇ ਵੀਰ ਦਾ।
ਚੱਲ ਕੋਈ ਗੱਲ ਨਹੀਂ ਆ, ਛੱਡ ਖਹਿੜਾ ਤੂੰ ਇਹਨਾਂ ਗੱਲਾਂ ਦਾ। ਚੱਲ ਆਪਾਂ ਕੁਝ ਖਾਣਾ ਪੀਣਾ ਵਾ, ਮੈਂ ਤੈਨੂੰ ਕਿਹਾ ਵੀ ਰੈਸਟੋਰੈਂਟ 'ਚ ਬਹਿਨੇ, ਤੂੰ ਆਖਿਆ ਨਹੀਂ ਨਹੀਂ ਉੱਥੇ ਨਹੀਂ ਬਹਿਣਾ, ਕੋਈ ਨਾ ਕੋਈ ਆ ਜਾਊਗਾ, ਤੇ ਆਪਾਂ ਉੱਥੇ ਚੱਲ ਕੇ ਬਹਿਨੇ ਪਾਰਕ ਵਿੱਚ।
ਨਹੀਂ ਮੈਂ ਨਹੀਂ, ਇਹ ਵੱਖਰੀ ਜਗ੍ਹਾ ਵਾ, ਵੇਖੋ ਇੱਥੇ ਕੋਈ ਵੀ ਨਹੀਂ ਹੈਗਾ ਤੇ ਰੈਸਟੋਰੈਂਟ ਵਿੱਚ ਤੁਹਾਨੂੰ ਪਤਾ ਆਪਣਾ ਸ਼ਹਿਰ ਇੱਕੋ ਹੀ ਆ ਤੇ ਕੋਈ ਆਉਂਦਾ ਜਾਂਦਾ ਰਹਿੰਦਾ। ਮੈਂ ਨਹੀਂ ਚਾਹੁੰਦੀ ਵੀ ਕੋਈ ਸਾਨੂੰ ਵੇਖੇ ਤੇ ਕੋਈ ਗੱਲਾਂ ਬਣਾਵੇ। ਨਾਲੇ ਨਾ ਮੈਂ ਹੁਣ ਚੱਲਦੀ ਆ, ਮੈਂ ਭਾਬੀ ਜੀ ਨੂੰ ਝੂਠ ਬੋਲ ਕੇ ਆਈ ਆ, ਤੁਹਾਨੂੰ ਪਤਾ ਤੇ ਹੈਗਾ ਵਾ।
ਤੇ ਬਹਿ ਜਾ ਹਾਂ ਦੋ ਮਿੰਟ ਯਾਰ, ਐਡੀ ਕਾਹਲੀ ਕਾਹਤੋਂ ਪਈ ਦੱਸ ਮੈਨੂੰ ਪਹਿਲਾਂ। ਆਪਣਾ ਕੋਈ ਮਿਲਣਾ ਹੋਇਆ ਜਦੋਂ ਕਦੀ ਹਸਪੀਟਲ ਮਿਲੇ, ਕਦੀ ਘਰੇ ਮਿਲੇ ਤੇ ਇੱਕ ਦੋ ਮਿੰਟ ਮਿਲੇ ਆ। ਅੱਜ ਮਹਾ ਮਾਂ ਤੇ ਤੂੰ ਮੇਰੇ ਲਾਗੇ ਬੈਠੀ ਆ, ਹੁਣ ਦੋ ਮਿੰਟ ਬਹਿ ਜਾ, ਹਾਂ ਗੱਲਾਂ ਬਾਤਾਂ ਕਰ ਲੈ ਦੋ ਮਿੰਟ।
ਪਲੀਜ਼ ਜਾਣ ਨੂੰ ਮੇਰਾ ਦਿਲ ਵੀ ਨਹੀਂ ਕਰਦਾ, ਪਰ ਭਾਬੀ ਜੀ ਨੇ ਨਾ ਮੈਨੂੰ ਫੋਨ ਤੇ ਫੋਨ ਲਾਉਣ ਲੱਗ ਪੈਣਾ। ਮੈਂ ਉਹਨਾਂ ਨੂੰ ਕਿਹਾ ਬਸ ਭਾਬੀ ਘੰਟਾ ਡੇਢ ਘੰਟਾ ਲੱਗ ਜੂ ਵੱਧ ਤੋਂ ਵੱਧ, ਤੇ ਮੈਂ ਹੁਣੇ ਗਈ ਤੇ ਹੁਣੇ ਆਈ। ਨਾਲੇ ਕੋਈ ਨਾ ਕੋਈ ਖਬਰ ਵਾਲਾ ਆਇਆ ਰਹਿੰਦਾ, ਭਾਬੀ ਜੀ ਨੇ ਚਾਹ ਪਾਣੀ ਬਣਾਉਣਾ ਹੁੰਦਾ, ਘਰ 'ਚ ਉਵੇਂ ਦੇ ਉਵੇਂ ਖਲਾਰੇ ਪਏ ਆ। ਮੈਂ ਤੇ ਆਉਣਾ ਨਹੀਂ ਸੀ ਦੋ ਚਾਰ ਦਿਨ, ਤੇ ਆ ਤੁਹਾਡੇ ਫੋਨ ਕਰਕੇ ਮੈਨੂੰ ਮਜਬੂਰੀ ਆਉਣਾ ਪਿਆ ਵਾ। ਘਰ ਦੇ ਹਾਲਾਤ ਹੀ ਕੁਛ ਏਦਾਂ ਦੇ ਬਣੇ ਪਏ ਆ।
ਯਾਰ ਮੇਰਾ ਦਿਲ ਨਹੀਂ ਲੱਗਦਾ ਤੇਰੇ ਤੋਂ ਬਗੈਰ, ਮੁੜ ਕੇ ਤੂੰ ਚੱਲ ਜਾਂਦੀ ਆ ਨਾ ਫਿਰ ਮੇਰਾ ਜੀ ਜਿਹਾ ਨਹੀਂ ਲੱਗਦਾ ਬਿਲਕੁਲ ਕਦੇ। ਹੁਣ ਦੱਸ ਕਦੋਂ ਆਏਂਗੀ ਫਿਰ ਮੈਨੂੰ ਮਿਲਣ ਵਾਸਤੇ?
ਉਹ ਮੈਂ ਹੁਣ ਤੁਹਾਨੂੰ ਕਾਲ ਕਰਕੇ ਫੇਰ ਦੱਸੂੰਗੀ, ਮੈਂ ਚੱਲਦੀ ਹਾਂ, ਪਲੀਜ਼ ਮੈਨੂੰ ਜਾਣ ਦਿਓ।
ਚਲੋ ਠੀਕ ਹੈ ਫਿਰ, ਬਾਏ।
ਬਾਏ।
ਬਸ ਤੂੰ ਹੁਣ ਟਾਈਮ ਨੋਟ ਕਰਕੇ ਰੱਖੀ,
ਉਹ ਟਾਈਮ ਤੇ ਮੇਰਾ ਪੱਕਾ ਹੀ ਨੋਟ ਵਾ। ਤੇ ਮੇਰੀ ਗੱਲ ਸੁਣ, ਇਸ ਵਾਰ ਇਹ ਸ਼ਿਕਾਰ ਆਪਣੇ ਹੱਥੋਂ ਨਹੀਂ ਨਿਕਲਣਾ ਚਾਹੀਦਾ।
ਕਾਰ ਆਪਣੇ ਹੱਥੋਂ ਨਹੀਂ ਨਿਕਲਦਾ, ਤੈਨੂੰ ਪਤਾ ਇਹ ਆਪਣੇ ਕੋ ਆਖਰੀ ਮੌਕਾ ਵਾ, ਇਹ ਤੋਂ ਬਾਅਦ ਪਿੰਡ 'ਚ ਸਖਤਾਈ ਬੜੀ ਹੋ ਜਾਣੀ ਆ।
ਜੋ ਵੀ ਕਰਨਾ ਵਾ ਨਾ ਸੋਚ ਸਮਝ ਕੇ ਕਰੀਂ, ਇਹ ਨਾ ਹੋਵੇ ਸਾਡੀ ਇੱਕ ਵੀ ਗਲਤੀ ਦੇ ਨਾਲ ਸਾਰਾ ਕੀਤੇ ਕਰਾਈ ਤੇ ਪਾਣੀ ਫਿਰ ਜੇ।
ਇਹ ਸ਼ਿਕਾਰ ਜਿਹੜਾ ਨਾ ਇਹ ਚੱਲ ਕੇ ਆਪ ਆਊਗਾ ਸਾਡੇ ਕੋਲ, ਬਸ ਮਾੜੀ ਮੋਟੀ ਮਿਹਨਤ ਕਰਨੀ ਪੈਣੀ ਆਪਾਂ ਨੂੰ। ਤੈਨੂੰ ਵੀ ਪਤਾ ਇਹ ਵਾਰਦਾਤ ਤੋਂ ਬਾਅਦ ਸਾਰੇ ਪਿੰਡ 'ਚ ਲਾਲਾ ਲਾਲਾ ਹੋ ਜਾਣੀ ਆ।